Welcome back to my YouTube channel Sikh History 1313। Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵੀਡੀਓ ਦੇ ਵਿੱਚ ਤੁਹਾਨੂੰ ਪੰਜ ਤਖਤਾਂ ਬਾਰੇ ਜਾਣਕਾਰੀ ਦਿੱਤੀ ਗਈ ਹੈ, ਜੋ ਕਿ ਸਿੱਖ ਧਰਮ ਦੇ ਪਵਿੱਤਰ ਅਧਿਕਾਰ ਕੇਂਦਰ ਹਨ। ਪ੍ਰਸਤਾਵਨਾ। ਸਿੱਖ ਧਰਮ ਵਿੱਚ ਤਖਤ ਸ਼ਬਦ ਦਾ ਅਰਥ ਹੈ ਸਿੰਘਾਸਨ ਜਾਂ ਗੱਦੀ। ਇਹ ਉਹ ਸਥਾਨ ਹਨ ਜਿੱਥੇ ਸਿੱਖਾਂ ਲਈ ਮਹੱਤਵਪੂਰਨ ਧਾਰਮਿਕ ਅਤੇ ਸਮਾਜਿਕ ਫੈਸਲੇ ਲਏ ਜਾਂਦੇ ਹਨ। ਕੁੱਲ ਪੰਜ ਤਖਤ ਹਨ ਜੋ ਸਿੱਖਾਂ ਦੇ ਧਾਰਮਿਕ, ਇਤਿਹਾਸਕ ਅਤੇ ਅਧਿਆਤਮਿਕ ਕੇਂਦਰ ਹਨ। ਇਹ ਪੰਜ ਤਖਤ ਸਿੱਖ ਧਰਮ ਦੇ ਨੈਤਿਕਤਾ ਅਤੇ ਮਰਿਆਦਾ ਦੇ ਮਜ਼ਬੂਤ ਸਤੰਭ ਹਨ। ਅਕਾਲ ਤਖਤ ਸਾਹਿਬ, ਅੰਮ੍ਰਿਤਸਰ, ਪੰਜਾਬ। ਸਥਾਪਨਾ ਗੁਰੂ ਹਰਗੋਬਿੰਦ ਸਾਹਿਬ ਜੀ ਨੇ 1606 ਈਸਵੀ ਵਿੱਚ ਕੀਤੀ। ਸਥਿਤੀ ਸ੍ਰੀ ਹਰਿਮੰਦਰ ਸਾਹਿਬ ਦੇ ਸਾਹਮਣੇ। ਮਹੱਤਵ: ਇਹ ਸਿੱਖ ਧਰਮ ਦਾ ਸਭ ਤੋਂ ਵੱਡਾ ਅਤੇ ਉੱਚਾ ਤਖਤ ਹੈ। ਇੱਥੋਂ ਸਿੱਖ ਕੌਮ ਲਈ ਧਾਰਮਿਕ, ਰਾਜਨੀਤਿਕ ਅਤੇ ਸਮਾਜਿਕ ਫੈਸਲੇ ਜਾਰੀ ਕੀਤੇ ਜਾਂਦੇ ਹਨ। ਇਹ ਤਖਤ ਸਿੱਖਾਂ ਦੇ ਸ਼ਾਨ, ਸ਼ੌਹਰਤ ਅਤੇ ਨਿਆਂ ਦਾ ਪ੍ਰਤੀਕ ਹੈ। ਗੁਰੂ ਹਰਗੋਬਿੰਦ ਸਾਹਿਬ ਜੀ ਨੇ ਇਸ ਨੂੰ ਅਮੀਰੀ ਪੀਰੀ ਦੇ ਨਿਯਮ 'ਤੇ ਬਣਾਇਆ, ਜਿਸ ਦਾ ਮਤਲਬ ਹੈ ਰੂਹਾਨੀ ਤੇ ਦੁਨਿਆਵੀ ਤਾਕਤ ਦਾ ਸੰਜੋਗ। ਤਖਤ ਸ੍ਰੀ ਕੇਸਗੜ੍ਹ ਸਾਹਿਬ, ਅਨੰਦਪੁਰ ਸਾਹਿਬ, ਪੰਜਾਬ। ਸਥਾਪਨਾ: ਇੱਥੇ 1699 ਵਿੱਚ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਪੰਥ ਦੀ ਸਥਾਪਨਾ ਕੀਤੀ। ਮਹੱਤਵ: ਇਹ ਉਹ ਧਰਤੀ ਹੈ ਜਿੱਥੇ ਗੁਰੂ ਜੀ ਨੇ ਪੰਜ ਪਿਆਰੇ ਤਿਆਰ ਕੀਤੇ। ਇੱਥੋਂ ਹੀ ਖਾਲਸੇ ਨੂੰ ਅੰਮ੍ਰਿਤ ਦੇ ਕੇ ਸਿੱਖਾਂ ਨੂੰ ਖਾਲਸਾ ਸਰੂਪ ਦਿੱਤਾ ਗਿਆ। ਇਹ ਤਖਤ ਸਿੱਖਾਂ ਦੇ ਵੀਰਤਾ ਅਤੇ ਬਲੀਦਾਨ ਦੀ ਧਰਤੀ ਮੰਨੀ ਜਾਂਦੀ ਹੈ। ਤਖਤ ਸ੍ਰੀ ਦਮਦਮਾ ਸਾਹਿਬ, ਤਲਵੰਡੀ ਸਾਬੋ, ਪੰਜਾਬ। ਮਹੱਤਵ: 1705 ਈਸਵੀ ਵਿੱਚ ਗੁਰੂ ਗੋਬਿੰਦ ਸਿੰਘ ਜੀ ਇੱਥੇ ਆਏ ਅਤੇ ਕਾਫ਼ੀ ਸਮਾਂ ਵਾਸ ਕੀਤਾ। ਇੱਥੇ ਹੀ ਗੁਰੂ ਗੋਬਿੰਦ ਸਿੰਘ ਜੀ ਨੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਸੰਪੂਰਨ ਰੂਪ ਦਿੱਤਾ, ਜਿਸ ਵਿੱਚ ਗੁਰੂ ਤੇਗ ਬਹਾਦਰ ਜੀ ਦੀ ਬਾਣੀ ਸ਼ਾਮਲ ਕੀਤੀ। ਇਸ ਲਈ ਇਸ ਨੂੰ ਸਿੱਖਾਂ ਦੀ ਕਿਤਾਬ ਵਾਲੀ ਧਰਤੀ, ਗਿਆਨ ਦਾ ਕੇਂਦਰ ਵੀ ਕਿਹਾ ਜਾਂਦਾ ਹੈ। ਅੱਜ ਵੀ ਇੱਥੇ ਧਾਰਮਿਕ ਸਿੱਖਿਆ ਦਾ ਬਹੁਤ ਵੱਡਾ ਕੇਂਦਰ ਹੈ। ਤਖਤ ਸ੍ਰੀ ਪਟਨਾ ਸਾਹਿਬ, ਪਟਨਾ, ਬਿਹਾਰ। ਮਹੱਤਵ: ਇਹ ਗੁਰੂ ਗੋਬਿੰਦ ਸਿੰਘ ਜੀ ਦਾ ਜਨਮ ਸਥਾਨ ਹੈ, 22 ਦਸੰਬਰ 1666 ਈਸਵੀ। ਗੁਰੂ ਜੀ ਨੇ ਆਪਣਾ ਬਚਪਨ ਇੱਥੇ ਬਿਤਾਇਆ। ਇੱਥੇ ਗੁਰੂ ਜੀ ਨੂੰ ਸ਼ਸਤਰ ਵਿੱਦਿਆ ਅਤੇ ਗੁਰਮਤਿ ਦੀਆਂ ਸ਼ੁਰੂਆਤੀ ਸਿੱਖਿਆ ਮਿਲੀਆਂ। ਇਸ ਤਖਤ ਨਾਲ ਗੁਰੂ ਗੋਬਿੰਦ ਸਿੰਘ ਜੀ ਦੇ ਜੀਵਨ ਦੀਆਂ ਯਾਦਾਂ ਜੁੜੀਆਂ ਹਨ, ਇਸ ਲਈ ਇਹ ਸਿੱਖਾਂ ਦੀ ਬਹੁਤ ਪਵਿੱਤਰ ਹੈ।
ਤਖਤ ਸ੍ਰੀ ਹਜ਼ੂਰ ਸਾਹਿਬ, ਨੰਦੇੜ, ਮਹਾਰਾਸ਼ਟਰ। ਮਹੱਤਵ: ਇੱਥੇ ਹੀ ਗੁਰੂ ਗੋਬਿੰਦ ਸਿੰਘ ਜੀ ਨੇ 1708 ਈਸਵੀ ਵਿੱਚ ਆਪਣਾ ਸਰੀਰ ਤਿਆਗਿਆ। ਗੁਰੂ ਜੀ ਨੇ ਇੱਥੇ ਹੁਕਮ ਦਿੱਤਾ ਕਿ ਸਿੱਖਾਂ ਦਾ ਸਦੀਵੀ ਗੁਰੂ ਸਿਰਫ਼ ਗੁਰੂ ਗ੍ਰੰਥ ਸਾਹਿਬ ਜੀ ਹੋਣਗੇ। ਇਸ ਤਖਤ ਉੱਤੇ ਅੱਜ ਵੀ ਸ਼ਸਤਰਾਂ ਦੀ ਪ੍ਰਥਾ ਅਤੇ ਖਾਲਸੇ ਦੀ ਬਹਾਦਰੀ ਦੀ ਰੂਹਾਨੀ ਜੋਤ ਜਗਦੀ ਹੈ। ਪੰਜ ਤਖਤਾਂ ਦਾ ਮਹੱਤਵ ਸਿੱਖਾਂ ਲਈ ਧਾਰਮਿਕ ਮਰਿਆਦਾ, ਗੁਰਮਤਿ ਅਤੇ ਇਤਿਹਾਸ ਦਾ ਕੇਂਦਰ। ਇਹਨਾਂ ਤੋਂ ਸਿੱਖ ਕੌਮ ਦੇ ਸਭ ਤੋਂ ਮਹੱਤਵਪੂਰਨ ਫੈਸਲੇ ਕੀਤੇ ਜਾਂਦੇ ਹਨ। ਇਹ ਸਿੱਖਾਂ ਨੂੰ ਗੁਰੂਆਂ ਦੀ ਵਿਰਾਸਤ, ਸ਼ੌਹਰਤ ਅਤੇ ਬਲੀਦਾਨ ਦੀ ਯਾਦ ਦਿਲਾਉਂਦੇ ਹਨ। ਨਿਸ਼ਕਰਸ਼: ਪੰਜ ਤਖਤ ਸਿੱਖ ਧਰਮ ਦੇ ਜੀਵੰਤ ਪ੍ਰਤੀਕ ਹਨ। ਇਹ ਸਾਡੇ ਧਰਮ, ਇਤਿਹਾਸ, ਮਰਿਆਦਾ ਅਤੇ ਰੂਹਾਨੀ ਜੀਵਨ ਦੇ ਕੇਂਦਰ ਹਨ। ਹਰ ਸਿੱਖ ਲਈ ਇਹਨਾਂ ਦੀ ਦਰਸ਼ਨ ਅਤੇ ਮਹੱਤਤਾ ਬਹੁਤ ਵੱਡੀ ਹੈ। ਪੰਜ ਤਖਤ ਸਿੱਖ ਕੌਮ ਦੀ ਸ਼ਾਨ, ਏਕਤਾ ਅਤੇ ਧਾਰਮਿਕ ਆਧਾਰ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Please like, share, comment and subscribe my YouTube channel for more Sikh history videos, and thank you for watching full video.